ਪੰਜਾਬ 'ਚ ਗੁੰਡਾਗਰਦੀ ਦਾ ਖੌਫਨਾਕ ਮੰਜ਼ਰ। ਪਹਿਲਾਂ ਫੋਨ ਤੇ ਦਿੱਤੀ ਧਮਕੀ,
ਮੈਂ ਕਿਹਾ ਫਾਇਦਾ ਤੇ ਤੈਨੂੰ ਕੋਈ ਨਹੀਂ ਹੋਣਾ, ਮੈਂ ਪੁਲਿਸ ਪਲਸ ਕੋ ਜਾਣ ਦਾ ਨਹੀਂ ਕੋਈ ਫਾਇਦਾ ਹੈਗਾ ਵਾ, ਤੂੰ ਪੁਲਿਸ ਕੋ ਭੱਜਾ ਫਿਰਨ ਡਿਆ ਵਾ, ਇਹ ਚ ਤੇਰਾ ਨੁਕਸਾਨ ਹੈ। ਓਏ ਮਿੱਤਰਾ, ਮੈਨੂੰ ਸਭ ਪਤਾ ਵਾ, ਤੂੰ ਨੀ ਉਹ ਚੱਕਣ ਡਿਆ ਫੋਨ।
ਫਿਰ ਸ਼ਰੇਆਮ ਲਗਾ ਦਿੱਤੀ ਕਾਰਾਂ ਨੂੰ ਅੱਗ,
ਲਈ ਫਿਰਦਾ ਨਾ ਥਾਰ ਗੱਡੀ ਐ, ਥਾਰ ਗੱਡੀ ਨੂੰ ਵੀ ਅੱਗ ਲਾਊਂਗਾ ਤੇ ਜਿਹੜਾ ਹੋਟਲ ਬਣਾਉਂਦੇ ਆ ਨਾ ਉਹਦੇ ਬਾਹਰ ਖਲੋਤਾ ਸਮਾਨ ਉਹਨੂੰ ਵੀ ਸਾਰੇ ਨੂੰ ਅੱਗ ਲਾਊਂਗਾ ਤੇ ਤੇਰੇ ਤੇਰਾ ਵੀ ਨੁਕਸਾਨ ਕਰੂੰਗਾ, ਕੋਈ ਗੱਲ ਨਹੀਂ ਹੈ। ਤੂੰ ਆਪ ਕਰੇਂਗਾ ਫੋਨ ਹੁਣ, ਹੁਣ ਮੈਂ ਨਹੀਂ ਕਰਨਾ ਤੈਨੂੰ ਫੋਨ, ਤੂੰ ਫੋਨ ਕਰੇਂਗਾ ਮੈਨੂੰ।
ਫਿਰੌਤੀ ਨਾ ਦੇਣ ਤੇ ਗੁੰਡਾਗਰਦੀ ਦਾ ਨੰਗਾ ਨਾਚ।
ਜਿਨ੍ਹਾਂ ਨੂੰ ਮੈਂ ਫੋਨ ਲਾਏ, ਮੈਂ ਪੈਸੇ ਲਏ ਆ, ਇਹ ਨਾ ਸੋਚੀ ਕਿ ਖਰੇ ਉਹਦਾ ਤੈਨੂੰ ਫੋਨ ਲਾਤਾ। ਕੋਈ ਗੱਲ ਨਹੀਂ, ਤੈਨੂੰ ਮੈਂ ਦੱਸ ਦਿੰਦਾ ਕਿਹੜੇ ਭਾਅ ਵਿਕਦੀ ਆ ਹੁਣ।
ਜੀ ਹਾਂਜੀ।
ਤੂੰ ਭੱਜ ਕਿੱਥੇ ਭੱਜਣਾ ਮੈਂ ਤੈਨੂੰ ਮੈਂ ਦੱਸਦਾ ਹੁਣ।
ਅੱਛਾ।
ਤੇ ਜੇ ਮੈਂ ਨੁਕਸਾਨ ਕੀਤਾ, ਮੈਂ ਇਹ ਨਹੀਂ ਕਰਨਾ ਕਿ ਗੋਲੀਆਂ ਮਾਰ ਕੇ ਛੱਡ ਦੂੰ, ਮੈਂ ਮਾਰ ਦੇਣਾ ਤੈਨੂੰ, ਤੇ ਤੂੰ ਮਰੇਂਗਾ ਤੇ ਹੋਰਾਂ ਨੇ ਬਥੇਰਿਆਂ ਨੇ ਪੈਸੇ ਦੇ ਦੇਣੇ ਮੈਨੂੰ।
ਸਤਿ ਸ੍ਰੀ ਅਕਾਲ, jagbani ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਆ ਗਗਨਦੀਪ ਸਿੰਘ। ਸੋਸ਼ਲ ਮੀਡੀਆ ਤੇ ਕਿਤੇ ਤੇ ਇੱਕ ਗੈਂਗਸਟਰ ਦੀ ਆਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਉਸ ਵੱਲੋਂ ਇੱਕ ਸ਼ਖਸ ਤੋਂ ਸ਼ਰੇਆਮ ਫਿਰੌਤੀ ਮੰਗੀ ਜਾ ਰਹੀ ਹੈ ਤੇ ਫਿਰੌਤੀ ਨਾ ਦੇਣ ਤੇ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਨਾਲ ਹੀ ਉਸ ਨੂੰ ਵੱਡਾ ਨੁਕਸਾਨ ਕਰਨ ਦੀ ਗੱਲ ਇਸ ਗੈਂਗਸਟਰ ਦੇ ਵੱਲੋਂ ਕਹੀ ਜਾ ਰਹੀ ਸੀ। ਤੇ ਇਸ ਵਿਚਾਲੇ ਹੀ ਹੁਣ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਪੀੜਤ ਇਸ ਸ਼ਖਸ ਦੇ ਪੁਰਾਣੀਆਂ ਕਾਰਾਂ ਦੇ ਸ਼ੋਅਰੂਮ 'ਚ ਕੁਝ ਬਦਮਾਸ਼ ਆਉਂਦੇ ਨੇ। ਆਉਂਦਿਆਂ ਸਾਰ ਇਹਨਾਂ ਬਦਮਾਸ਼ਾਂ ਨੇ ਹਥਿਆਰ ਲਹਿਰਾਉਣੇ ਸ਼ੁਰੂ ਕਰ ਦਿੱਤੇ, ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਦੇਖਦੇ ਹੀ ਦੇਖਦੇ ਕਿਰਪਾਨਾਂ ਦੇ ਨਾਲ ਗੱਡੀਆਂ ਦੀ ਭੰਨ ਤੋੜ ਕਰਨੀ ਸ਼ੁਰੂ ਕਰ ਦਿੱਤੀ। ਦੇਖਦੇ ਹੀ ਦੇਖਦੇ ਇਹਨਾਂ ਬਦਮਾਸ਼ਾਂ ਨੇ ਇੱਥੇ ਗੱਡੀਆਂ ਨੂੰ ਅੱਗ ਲਗਾ ਦਿੱਤੀ ਤੇ ਗਾਲਾਂ ਕੱਢਦੇ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਆਖਰ ਪੰਜਾਬ 'ਚ ਕਿੱਥੇ ਇਹ ਵੱਡੀ ਵਾਰਦਾਤ ਹੋਈ ਹੈ, ਦੇਖੋ ਸਾਡੀ ਇਸ ਖਾਸ ਰਿਪੋਰਟ 'ਚ। ਇਹਨਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਰਾਤ ਦਾ ਸਮਾਂ, ਅੱਧੀ ਦਰਜਨ ਦੇ ਕਰੀਬ ਨੌਜਵਾਨ ਨੇ, ਹੱਥਾਂ 'ਚ ਹਥਿਆਰ ਫੜੇ ਹੋਏ ਨੇ, ਮੂੰਹ ਸਿਰ ਢਕੇ ਹੋਏ ਨੇ। ਆਉਂਦਿਆਂ ਸਾਰ ਇਹਨਾਂ ਨੇ ਗੱਡੀਆਂ ਤੇ ਇੱਟਾਂ ਰੋੜੇ ਵਰਾਉਣੇ ਸ਼ੁਰੂ ਕਰ ਦਿੱਤੇ, ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਇਸ ਦੌਰਾਨ ਇਹਨਾਂ ਪੁਰਾਣੀਆਂ ਕਾਰਾਂ ਦੇ ਸ਼ੋਰੂਮ ਦੀ ਰਾਖੀ ਲਈ ਪਿਆ ਬਜ਼ੁਰਗ ਚੌਕੀਦਾਰ ਮੌਕੇ ਤੋਂ ਭੱਜ ਕੇ ਆਪਣੀ ਜਾਨ ਬਚਾਉਂਦਾ ਦਿਖਾਈ ਦਿੱਤਾ, ਜਿਸ ਤੋਂ ਬਾਅਦ ਇਹਨਾਂ ਬੇਖੌਫ ਬਦਮਾਸ਼ਾਂ ਵੱਲੋਂ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਗਿਆ। ਕਿਰਪਾਨਾਂ ਨਾਲ ਗੱਡੀਆਂ ਦੀ ਭੰਨ ਤੋੜ ਸ਼ੁਰੂ ਕਰ ਦਿੱਤੀ। ਦੇਖਦੇ ਹੀ ਦੇਖਦੇ ਇਹਨਾਂ ਬਦਮਾਸ਼ਾਂ ਨੇ ਗੱਡੀਆਂ ਨੂੰ ਅੱਗ ਦੇ ਹਵਾਲੇ ਕਰ ਦਿੱਤਾ, ਜਿਸ ਦੇ ਚੱਲਦੇ ਚੰਦ ਮਿੰਟਾਂ 'ਚ ਗੱਡੀਆਂ ਸੜ ਕੇ ਸੁਆਹ ਹੋ ਗਈਆਂ, ਰਾਖ ਹੋ ਗਈਆਂ। ਇਸ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
ਗੁੰਡਾਗਰਦੀ ਦੀ ਇਹ ਵੱਡੀ ਵਾਰਦਾਤ ਅੰਮ੍ਰਿਤਸਰ ਦੇ ਮਜੀਠਾ ਤੋਂ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਫੋਨ ਤੇ ਧਮਕੀ ਦੇਣ ਵਾਲਾ ਆਪਣੇ ਆਪ ਨੂੰ ਅਮਨ ਗੋਤਾ ਦੱਸ ਰਿਹਾ ਸੀ, ਜਿਸ ਵੱਲੋਂ ਕਵਲਪ੍ਰੀਤ ਨਾਮ ਦੇ ਇਸ ਪੀੜਤ ਸ਼ਖਸ ਤੋਂ ਫਿਰੌਤੀ ਮੰਗੀ ਜਾ ਰਹੀ ਸੀ ਤੇ ਫਿਰੌਤੀ ਨਾ ਦੇਣ ਤੇ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਸੀ, ਜਿਸ ਤੋਂ ਬਾਅਦ ਇਹਨਾਂ ਵੱਲੋਂ ਸ਼ਰੇਆਮ ਇਹ ਗੁੰਡਾਗਰਦੀ ਪੀੜਤ ਸ਼ਖਸ ਦੇ ਪੁਰਾਣੇ ਕਾਰਾਂ ਦੇ ਸ਼ੋਰੂਮ 'ਚ ਕੀਤੀ ਗਈ ਹੈ। ਧਮਕੀ ਦੀ ਕਥਿਤ ਆਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੀ ਪੁਸ਼ਟੀ ਅਦਾਰਾ jagbani ਨਹੀਂ ਕਰਦਾ, ਪਰ ਇਸ ਆਡੀਓ ਨੇ ਹਰ ਇੱਕ ਦੇ ਹੋਸ਼ ਉਡਾ ਕੇ ਰੱਖ ਦਿੱਤੇ ਨੇ। ਜਾਣਕਾਰੀ ਮੁਤਾਬਕ ਪੀੜਤ ਸ਼ਖਸ ਵੱਲੋਂ ਕਈ ਵਾਰ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਸੀ, ਪਰ ਇਸ ਦੇ ਬਾਵਜੂਦ ਧਮਕੀਆਂ ਮਿਲਣ ਦਾ, ਫਿਰੌਤੀਆਂ ਮੰਗਣ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਸੀ ਤੇ ਇਸ ਵਿਚਾਲੇ ਹੀ ਇਹ ਵੱਡੀ ਵਾਰਦਾਤ ਹੋ ਚੁੱਕੀ ਹੈ। ਇਸ ਮਾਮਲੇ 'ਚ ਅਜੇ ਤੱਕ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਜਾਣਕਾਰੀ ਮੁਤਾਬਕ ਵਾਰਦਾਤ ਦੇ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸਾਹਮਣੇ ਆਈ ਇਸ ਵਾਰਦਾਤ ਤੋਂ ਬਾਅਦ ਪੀੜਤ ਸ਼ਖਸ ਤੇ ਉਸ ਦਾ ਪਰਿਵਾਰ ਸਹਿਮਿਆ ਹੋਇਆ ਹੈ। ਪਰਿਵਾਰ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦੇਖਣਾ ਹੋਵੇਗਾ ਕਦੋਂ ਤੱਕ ਪੁਲਿਸ ਇਹਨਾਂ ਬਦਮਾਸ਼ਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਜਾਂਚ 'ਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Bureau report, Jagbani T V.